ਕੀ ਨਾਮ ਹੈ ਤੁਹਾਡਾ?
ਦੀਪਕ।
ਦੀਪਕ ਜੀ, ਕੀ ਗੱਲ ਹੋਈ? ਕਿੰਨੇ ਵਜੇ ਕਰੀਬ ਤੁਹਾਨੂੰ ਪਤਾ ਲੱਗਦਾ?
ਮੈਂ ਤੇ ਆਪ- ਸਾਢੇ ਕੁ ਦਸ ਆਪਣੀ ਸ਼ਾਪ ਤੇ ਜਾਂਦਾ, ਮੈਨੂੰ ਸ਼ਾਪ ਤੇ ਮੈਂ ਪਹੁੰਚਾ, ਉੱਥੇ ਮੈਂ ਵਾਪਸ ਆਇਆ ਕਿ ਮੇਰਾ ਭਤੀਜਾ ਆਂਦਾ ਸਵੇਰੇ ਦੁਕਾਨ ਖੋਲਣ, ਉਹ ਸਵਾ ਦਸ, ਸਾਢੇ ਦਸ ਵਜੇ ਦੇ ਵਿੱਚ ਵਿੱਚ ਸ਼ਾਪ ਖੋਲਦਾ ਉਹ।
ਹਾਂ ਹਾਂ ਹਾਂ
ਪੌਣੇ ਕੁ ਗਿਆਰਾਂ ਦੇ ਵਿੱਚ ਵਿੱਚ ਉਹ ਬੰਦੇ ਆ ਗਏ ਤਿੰਨ, ਉਹਨੂੰ ਗਨ ਪੁਆਇੰਟ ਤੇ ਅੰਦਰ ਲੈ ਲਿਆ ਸਾਰਾ।
ਹਾਂ
ਉਸ ਤੋਂ ਬਾਅਦ ਉਹਦੇ ਕੋਲੋਂ ਮਾਲ ਲੁੱਟ ਕੇ ਲੈ ਗਏ।
ਕੀ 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 ਲੈ ਕੇ ਗਏ?
ਗੋਲਡ ਹੀ ਲੈ ਕੇ ਗਏ ਆ, ਉਸ ਤੋਂ ਬਾਅਦ ਵੇਚਦੇ ਆ।
ਜੀ ਹਾਂਜੀ, ਕੈਸ਼ ਵੀ ਸੀ?
ਕੈਸ਼ ਵੀ ਸੀਗਾ।
ਕਿੰਨੇ ਜਾਣੇ ਸੀ?
ਤੁਸੀਂ ਸਾਈਡ ਤੇ ਆਇਓ।
ਕਿੰਨੇ ਜਾਣੇ ਸੀ?
ਤਿੰਨ ਜਾਣੇ ਸੀਗੇ।
ਅੱਛਾ ਜੀ, ਉਹਨਾਂ ਕੋਲ ਹਥਿਆਰ ਵੀ ਸੀ?
ਹਾਂ, ਹਥਿਆਰ।
ਕੀ ਕਿਹੜੇ ਕਿਹੜੇ ਹਥਿਆਰ?
ਰਿਵਾਲਵਰਾਂ ਸੀਗੀਆਂ।
ਤੇ ਮੌਕੇ ਤੇ ਪੁਲਿਸ ਆ ਗਈ ਹੈ?
ਹਾਂਜੀ, ਮੌਕੇ ਤੇ ਪੁਲਿਸ ਆ ਗਈ।
ਲੁੱਟਾਂ ਖੋਹਾਂ ਖਤਮ ਕਾਫੀ ਹੱਦ ਤੱਕ ਹੋ ਗਈਆਂ। ਇਹ ਨਹੀਂ ਗੈਂਗਸਟਰ ਗੈਂਗਵਾਰ ਕੋਈ ਨਵਾਂ ਨਹੀਂ ਉੱਠਿਆ, ਤਕਰੀਬਨ ਪੁਰਾਣਾ ਚੱਲਿਆ ਆ ਰਿਹਾ ਹੈ। ਸਰਕਾਰ ਕਾਫੀ ਨੱਥ ਪਾਈ ਹੈ। ਤੁਸੀਂ ਦੇਖੋ, ਅਗਲੀਆਂ ਸਰਕਾਰਾਂ ਜਦ ਤੱਕ ਕਦੇ ਨਹੀਂ ਦੇਖਿਆ ਗਿਆ ਕਿ ਗੈਂਗਸਟਰ ਜਿਹੜੇ ਫੜੇ ਜਾਂਦੇ ਨੇ, ਮਾਰੇ ਵੀ ਜਾ ਰਹੇ ਨੇ, ਉਹਨਾਂ ਲੱਤਾਂ ਵੀ ਡੈਮੇਜ ਕੀਤੀਆਂ ਜਾ ਰਹੀਆਂ। ਸਰਕਾਰ ਆਪਣਾ ਕੰਮ ਬਹੁਤ ਵਧੀਆ ਕਰ ਰਹੀ ਹੈ, ਪਰ ਇਹ ਪੁਰਾਣਾ ਕੋੜਾ ਨਵਾਂ ਨਹੀਂ ਹੈਗਾ। ਸਰਕਾਰ ਆਪਣੇ ਲੈਵਲ ਤੇ ਬਹੁਤ ਵਧੀਆ ਚੱਲਦੀ ਵੀ ਹੈ। ਹੁਣ ਪਤਾ ਲੱਗਿਆ ਭਰ ਕੇ ਆਪਣਾ ਮੇਨ ਬਾਜ਼ਾਰ ਹੈ ਜਿਹੜਾ, ਉਹ ਸੰਘਣੀ ਆਬਾਦੀ ਹੈ ਔਰ ਇੱਥੇ ਅਚਾਨਕ ਬੰਦੇ ਆ ਗਏ। ਪਹਿਲੀ ਵਾਰ ਸੁਣਿਆ ਆਪਾਂ ਵੀ ਕਿ ਗਨ ਪੁਆਇੰਟ ਤੇ ਦੁਕਾਨ ਤੋਂ ਲੁੱਟ ਕੇ ਲੈ ਗਏ ਨੇ। ਇਹਦੇ ਬਾਰੇ ਜਾਂਚ ਕੀਤੀ ਜਾਏਗੀ। ਜਿਹੜੇ ਇੱਥੇ ਇੰਸਪੈਕਟਰ ਨੇ ਮੋਹਨ ਲਾਲ ਜੀ, ਬਹੁਤ ਐਕਟਿਵ ਨੇ ਬੰਦੇ, ਵਧੀਆ ਨੇ। ਥੋੜਾ ਟਾਈਮ ਦਿਓ, ਬੰਦੇ ਆਪਾਂ ਫੜਦੇ ਨੇ ਕਿਸੇ ਨਾ ਕਿਸੇ ਤਰੀਕੇ।
ਕੌਂਸਲਰ ਸਾਹਿਬ, ਮੈਂ ਇਹ ਪੁੱਛਣਾ ਚਾਹੁੰਦਾ ਵਾਂ।
ਕਿੰਨੇ ਵਜੇ ਕੀ ਤੁਹਾਨੂੰ ਕਾਲ ਆਂਦੀ ਹੈ? ਕੀ ਮਾਮਲਾ ਹੈ?
ਮੈਨੂੰ ਦਸ ਪੰਜਾਹ ਤੇ ਆਉਂਦੀ, ਮੈਂ ਦਸ ਪਚਵੰਜਾ ਤੇ ਮੈਂ ਪਹੁੰਚ ਗਿਆ ਸੀ ਇੱਥੇ।
ਅੱਛਾ ਜੀ, ਕੀ ਦੁਕਾਨ ਹੈ, ਕੀ ਹੋਇਆ ਸੀ?
ਇੱਥੇ ਉਹ ਬੈਠਾ ਸੀ ਲੜਕਾ ਤੇ ਉਹ ਕਹਿੰਦਾ ਵੀ ਤਿੰਨ ਲੜਕੇ ਆਏ, ਮੂੰਹ ਢੱਕੇ ਸੀ ਇਹਨਾਂ ਨੇ।
ਜੀ। ਹਾਂ।
ਆਉਂਦੇ ਪਹਿਲਾਂ ਮੈਨੂੰ ਪਿਸਤੌਲ ਮੇਰੇ ਪੁੱਟ ਵੀ ਰੱਖਤਾ, ਮੁੜ ਕੇ ਭੰਨ ਤੋੜ ਕਰਕੇ ਗਹਿਣੇ ਲੈ ਗਏ ਸਾਰੇ।
ਅੱਛਾ ਜੀ, ਕਿੰਨਾ ਗਹਿਣਾ ਲੈ ਕੇ ਗਏ ਨੇ, ਕੀ ਕੀ ਲੈ ਕੇ ਗਏ?
ਹਜੇ ਅੰਦਾਜ਼ਾ ਲਾ ਕੇ ਦੱਸ ਰਿਹਾ ਸਾਨੂੰ।
ਅੱਛਾ ਜੀ।
ਕਿੰਨੇ ਐਸਟੀਮੇਟ, ਫਿਰ ਉਸ ਹਿਸਾਬ ਨਾਲ ਕਰਾਂਗੇ।
ਦੁਕਾਨ ਦਾ ਨਾਮ ਕੀ ਹੈਗਾ?
ਵਿਜੇ ਜੁਐਲਰ।
ਮਾਲਕ ਕੌਣ ਸੀ ਇੱਥੇ ਬੈਠੇ?
ਇੱਥੇ ਨਿਕਲ ਸਕਦਾ ਲੜਕਾ ਉਹਨਾਂ ਦਾ ਬੈਠਾ।
ਮਾਲਕ ਹੀ ਸੀ? ਸਰ, ਦੇਖਿਆ ਜਾਂਦਾ ਅਕਸਰ ਦਿਨ ਦਿਹਾੜੇ ਕਿਹੜੇ ਭੀੜ ਭਾੜਲਾ ਇਲਾਕਾ ਵਾ, ਕੁਛ ਹੀ ਦੂਰੀ ਥਾਣਾ ਚੋਰਾਂ ਨੇ, ਜਿਸ ਦੇ ਵਿੱਚ ਕੈਮਰੇ ਦੇ ਵਿੱਚ ਆਇਆ ਕੁਝ?
ਚੈੱਕ ਕਰ ਰਹੇ ਹਾਂ।
ਹਾਂਜੀ।
ਚੈੱਕ ਕਰ ਰਹੇ ਹਾਂ।
ਕੈਮਰੇ 'ਚ ਆਏ?
ਹਾਂਜੀ, ਕੈਮਰੇ 'ਚ ਆਏ।
ਕਿੰਨੇ ਜਾਣੇ ਸੀ?
ਤਿੰਨ ਜਣੇ।
ਜੀ।
ਹਾਂਜੀ।
ਕੀ ਮਾਮਲਾ ਦਰਜ ਕੀਤਾ ਜਾ ਰਿਹਾ?
ਹੁਣ ਜਾਂਚ ਕਰ ਰਹੇ ਹਾਂ।
ਹਾਂਜੀ।
ਜਾਂਚ ਕਰ ਰਹੇ ਹਾਂ ਸਰ। ਹਾਂਜੀ।